ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਲੱਲੀਆਂ ਵੀ, ਉੱਥੋਂ ਦੇ ਉਹਦੇ ਬਲਦ ਸੁਣੀਂਦੇ, ਉੱਥੋਂ ਦੇ ਦੋ ਬਲਦ ਸੁਣੀਂਦੇ, ਗਲ ਉਹਨਾਂ ਦੇ ਟੱਲੀਆਂ ਵੀ, ਭੱਜ ਭੱਜ ਕੇ ਉਹ ਮੱਕੀ ਬੀਜਦੇ, ਗਿੱਠ ਗਿੱਠ ਲੱਗੀਆਂ ਛੱਲੀਆਂ, ਮੇਲਾ ਮੁਕਤਸਰ ਦਾ, ਦੋ ਮੁਟਿਆਰਾਂ ਚੱਲੀਆਂ, ਮੇਲਾ ਮੁਕਤਸਰ ਦਾ, ਦੋ ਮੁਟਿਆਰਾਂ ਚੱਲੀਆਂ, ਮੇਲਾ ਮੁਕਤਸਰ ਦਾ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਦਾਨਾ ਬਈ, ਕੱਚੇ ਖੂਹ ਤੇ ਢੋਲ ਖੜਕਦੇ, ਕੱਚੇ ਖੂਹ ਤੇ ਢੋਲ ਖੜਕਦੇ, ਪਾਣੀ ਭਰਨ ਰਕਾਨਾ ਵੀ, ਲੰਘਦੇ ਰਾਹੀ ਛੇੜਨ ਦਾ ਉਹ ਲੱਭਦੀਆਂ ਫਿਰਨ ਬਹਾਨਾ, ਨੱਕ ਦੀ ਜੜ ਪੱਟ ਲਈ ਪਾ ਕੇ ਲੌਂਗ ਬੇਗਾਨਾ, ਨੱਕ ਦੀ ਜੜ ਪੱਟ ਲਈ ਪਾ ਕੇ ਲੌਂਗ ਬੇਗਾਨਾ, ਨੱਕ ਦੀ ਜੜ ਪੱਟ ਲਈ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕੇਰੇ ਬਈ, ਇਸ ਪਿੰਡ ਦੇ ਮੁੰਡੇ ਸੁਣੀਂਦੇ, ਇਸ ਪਿੰਡ ਦੇ ਮੁੰਡੇ ਸੁਣੀਂਦੇ, ਹੱਦੋਂ ਵੱਧ ਨੇ ਭੈੜੇ ਬਈ, ਹਾਂ ਕਰਵਾ ਕੇ ਹਟਦੇ ਮੇਲਣੇ, ਪੈ ਜਾਂਦੇ ਜੇ ਖੈੜੇ, ਬਚ ਕੇ ਰਹਿ ਬੀਬਾ, ਬੜੇ ਜ਼ਮਾਨੇ ਭੈੜੇ, ਬਚ ਕੇ ਰਹਿ ਬੀਬਾ, ਬੜੇ ਬੜੇ ਜ਼ਮਾਨੇ ਭੈੜੇ, ਬਚ ਕੇ ਰਹਿ ਬੀਬਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਤੂਰੀ ਬਈ, ਉੱਥੋਂ ਦੇ ਦੋ ਅਮਲੀ ਸੁਣੀਂਦੇ, ਉੱਥੋਂ ਦੇ ਦੋ ਅਮਲੀ ਸੁਣੀਂਦੇ, ਕੱਚ ਵਿੱਚ ਰੱਖਣ ਕਤੂਰੀ ਬਈ, ਆਪ ਤਾਂ ਖਾਂਦੇ ਰੁੱਖੀ ਮਿੱਸੀ, ਉਹਨੂੰ ਖਵਾਉਂਦੇ ਚੂਰੀ, ਜਿਹਦਾ ਲੱਕ ਪਤਲਾ ਉਹ ਐ ਮਜਾਜਣ ਪੂਰੀ, ਜਿਹਦਾ ਲੱਕ ਪਤਲਾ ਉਹ ਐ ਮਜਾਜਣ ਪੂਰੀ, ਜਿਹਦਾ ਲੱਕ ਪਤਲਾ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਡੋਰੀ ਬਈ, ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਇੱਕ ਕਾਲੀ ਇੱਕ ਗੋਰੀ ਵੀ, ਕਾਲੀ ਖਿੜ ਖਿੜ ਹੱਸਦੀ ਜਾਵੇ, ਗੋਰੀ ਹੱਸਦੀ ਚੋਰੀ ਚੋਰੀ, ਮਾਣ ਜਵਾਨੀ ਦਾ ਨਰਮ ਗੰਨੇ ਦੀ ਪੋਰੀ, ਮਾਣ ਜਵਾਨੀ ਦਾ ਨਰਮ ਗੰਨੇ ਦੀ ਪੋਰੀ, ਮਾਣ ਜਵਾਨੀ ਦਾ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਪਟਿਆਲਾ ਬਈ, ਉੱਥੋਂ ਦਾ ਇੱਕ ਗੱਭਰੂ ਸੁਣੀਂਦਾ, ਉੱਥੋਂ ਦਾ ਇੱਕ ਗੱਭਰੂ ਸੁਣੀਂਦਾ, ਕੁੰਡੀਆਂ ਮੁੱਛਾਂ ਵਾਲਾ। ਹਾਏ ਨੀ ਮੁੰਡਾ ਬੰਨ੍ਹਦਾ ਚਾਦਰਾ, ਹੱਥ ਵਿੱਚ ਖੂੰਡਾ ਕਾਲਾ, ਮਾਏ ਨੀ ਪਸੰਦ ਆ ਗਿਆ ਮੁੰਡਾ ਹਾਣ ਦਾ ਸਰੂ ਜਿਹਾ ਕੱਦ ਵਾਲਾ, ਮਾਏ ਨੀ ਪਸੰਦ ਆ ਗਿਆ ਮੁੰਡਾ ਹਾਣ ਦਾ ਸਰੂ ਜਿਹਾ ਕੱਦ ਵਾਲਾ, ਮਾਏ ਨੀ ਪਸੰਦ ਆ ਗਿਆ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਗੜ੍ਹਦੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਕਾਲਜ ਦੇ ਵਿੱਚ ਪੜ੍ਹਦੀ, ਘਰੋਂ ਫੀਸ ਦੇ ਪੈਸੇ ਲੈ ਕੇ, ਘਰੋਂ ਫੀਸ ਦੇ ਪੈਸੇ ਲੈ ਕੇ ਸਿਨਮੇ ਦੇ ਵਿੱਚ ਵੜਦੀ, ਜਦੋਂ ਸਿਨਮਿਓਂ ਬਾਹਰ ਨਿਕਲਦੀ, ਮੇਰੇ ਘਰ ਦੇ ਪਿੱਛੇ ਆ ਖੜ੍ਹਦੀ, ਪੌੜੀ ਮਿੱਤਰਾਂ ਦੀ ਸੈਂਡਲ ਪਾ ਪਾ ਚੜ੍ਹਦੀ, ਪੌੜੀ ਮਿੱਤਰਾਂ ਦੀ ਸੈਂਡਲ ਪਾ ਪਾ ਚੜ੍ਹਦੀ, ਪੌੜੀ ਮਿੱਤਰਾਂ ਦੀ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੋਗਾ ਬਈ, ਉੱਥੋਂ ਦਾ ਇੱਕ ਸਾਧੂ ਸੁਣੀਂਦਾ, ਉੱਥੋਂ ਦਾ ਇੱਕ ਸਾਧੂ ਸੁਣੀਂਦਾ, ਬੜੀ ਉਸ ਦੀ ਸੋਭਾ ਵੀ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਪਿੱਛੋਂ ਮਾਰਦਾ ਗੋਡਾ, ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਨੀ ਲੱਕ ਮੇਰਾ ਪਤਲਾ ਜਿਹਾ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ ਬਈ ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ। ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ। ਬਈ ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ। ਆਪੇ ਲੈ ਜਾਣਗੇ ਜਿਹਨੂੰ ਲੱਗੇ ਪਿਆਰੀ, ਆਪੇ ਲੈ ਜਾਣਗੇ ਜਿਹਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ।